ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ। ਤੋ ਆਪਾਂ ਲੱਗੇ ਘਰ ਦਾ ਛੋਟਾ ਜਿਹਾ ਇੱਕ ਬਲੌਗ ਬਣਾਉਣ। ਬਲੌਗ ਮੈਂ ਬਣਾ ਰਹੀ ਹਾਂ। ਛੋਟੇ ਛੋਟੇ ਕੰਮ ਮੁੱਕਦੇ ਨਹੀਂ ਹੁੰਦੇ, ਹਨਾ। ਤੇ ਆਪਾਂ ਨੇ ਕੱਪੜੇ ਸਭ ਤੋਂ ਪਹਿਲਾਂ ਉੱਠਣ ਸਾਰ ਮੈਂ ਅੱਜ ਕੱਪੜਿਆਂ ਦੇ ਟਾਈਮ ਲਾਇਆ, ਕਿਉਂਕਿ ਕੱਪੜੇ ਜਲਦੀ ਸੁੱਕ ਜਾਂਦੇ ਆ, ਪਰ ਕੱਪੜੇ ਮੈਂ ਫਿਰ ਅੰਦਰ ਹੀ ਪਾਉਂਦੀ ਹੁੰਦੀ ਹਾਂ, ਬਾਹਰ ਕੱਪੜੇ ਕਦੇ ਸੁੱਕਣੇ ਨਹੀਂ ਪਾਏ। ਪਰ ਆਪਾਂ ਸਭ ਤੋਂ ਪਹਿਲਾਂ ਸਟੈਂਡ ਸਾਫ਼ ਕਰਾਂਗੇ, ਕਿਉਂਕਿ ਨਿੱਤ ਹਵਾ ਜਿਹੀ ਚੱਲਦੀ ਥੋੜ੍ਹੀ ਬਹੁਤੀ, ਤਾਂ ਫਿਰ ਉਹਦੇ ਨਾਲ ਲੱਗਦੀ ਹੈ ਮਿੱਟੀ। ਮਿੱਟੀ ਲੱਗੇ ਕੱਪੜੇ ਧੋਤੇ ਵੀ ਖਰਾਬ ਹੋ ਜਾਂਦੇ ਨੇ। ਪਹਿਲਾਂ ਆਪਾਂ ਸਟੈਂਡ ਨੂੰ ਸਾਫ਼ ਕਰਾਂਗੇ ਤੇ ਸਟੈਂਡ ਸਾਫ਼ ਹੋ ਜਾਏਗਾ, ਫਿਰ ਆਪਣੇ ਕੱਪੜਿਆਂ ਦੀ ਬੜਾ ਸੋਹਣਾ ਪੈ ਜਾਂਦੇ ਨੇ, ਹਨਾ। ਪੈ ਤਾਂ ਫਿਰ ਵੀ ਜਾਂਦੇ ਨੇ ਜਾਂ ਮਿੱਟੀ ਲੱਗੀ ਹੋਵੇ, ਕੱਪੜੇ ਤਾਂ ਆਪੇ ਹੀ ਪਾਉਣੇ ਹੁੰਦੇ ਨੇ, ਪਰ ਮੈਂ ਸਟੈਂਡ ਨੂੰ ਸਾਫ਼ ਕਰਾਂਗੀ, ਕਿਉਂਕਿ ਕੱਪੜੇ ਨੂੰ ਮਿੱਟੀ ਲੱਗੂ ਧੋਤਿਆਂ ਦਾ ਫਿਰ ਮਿੱਟੀ ਜਿਹੀ ਸੜ ਕੇ ਉਹ ਚੰਗਾ ਨਹੀਂ ਲੱਗਦਾ ਹੁੰਦਾ। ਤੇ ਆਪਾਂ ਇਹਨੂੰ ਕਰ ਲਿਆ ਸਾਫ਼ ਸਟੈਂਡ ਨੂੰ, ਤੇ ਆਪਾਂ ਪਾਵਾਂਗੇ ਕੱਪੜੇ। ਇਹ ਦੋ ਧੋਲੀਏ ਤੌਲੀਏ ਧੋਤੇ, ਇਹ ਮੈਂ ਪਾਵਾਂਗੀ ਬਾਹਰ। ਬਾਹਰ ਪਾਵਾਂਗੀ ਮੈਂ ਕੁਰਸੀ ਦੇ ਬਾਹਰ, ਧੁੱਪੇ ਪਈਆਂ ਨੇ ਕੁਰਸੀਆਂ। ਤੇ ਪਹਿਲਾਂ ਆਪਾਂ ਅੰਦਰ ਕੱਪੜੇ ਸੁੱਕਣੇ ਪਾਉਣੇ ਆ, ਛੋਟੇ ਛੋਟੇ ਜਿਹੜੇ ਹੈਗੇ ਆ ਸਾਰੇ ਕੱਪੜੇ, ਕਿਉਂਕਿ ਕੰਮ ਮੁੱਕਦੇ ਨਹੀਂ ਹੁੰਦੇ, ਹਨਾ। ਕੰਮ ਜਿੰਨੇ ਵੀ ਮਰਜ਼ੀ ਜਿੰਨਾ ਚਿਰ ਕਰੀ ਚੱਲੋ, ਕੰਮ ਨਹੀਂ ਸਾਰੇ ਜਿਹੜੇ ਮੁੱਕਦਾ। ਜੇ ਪੈਣ ਪੈਣਾ ਤਾਂ ਅਸੀਂ ਵੈਸੇ ਘੇਸਲ ਜਿਹਾ ਮਾਰ ਕੇ ਸੌਂ ਜਾਂਦੀਆਂ ਭੈਣਾਂ ਵੀ, ਕਿ ਆਰਾਮ ਵੀ ਬਾਡੀ ਨੂੰ ਜ਼ਰੂਰੀ ਆ। ਬਾਕੀ ਹਾੜ ਹੋਵੇ ਸਿਆਲ ਹੋਵੇ, ਹਨਾ, ਜਿਵੇਂ ਕਹਿੰਦੇ ਗਰਮੀ ਹੋਵੇ ਸਰਦੀ ਹੋਵੇ, ਤੇ ਪੰਜਾਬੀਆਂ ਦਾ ਹਾੜ ਹੋਵੇ ਸਿਆਲ ਹੋਵੇ, ਮੈਂ ਕੱਪੜੇ ਅੰਦਰ ਪਾਵਾਂ ਚਾਹੇ ਬਾਹਰ ਪਾਵਾਂ, ਮੈਂ ਹਮੇਸ਼ਾ ਪੁੱਠੇ ਹੀ ਕੱਪੜੇ ਪਾਉਣੇ ਹੁੰਦੇ ਆ, ਕਿਉਂਕਿ ਪੁੱਠੇ ਕੱਪੜੇ ਪਾਉਣ ਦਾ ਮਤਲਬ ਹੁੰਦਾ ਜਿਹੜੀ ਜੇਬਾਂ ਦਾ ਹੁੰਦਾ ਨਾ, ਇਹ ਜਲਦੀ ਸੁੱਕਦੀਆਂ ਨੇ, ਨਹੀਂ ਤਾਂ ਜੇਬਾਂ ਬਹੁਤ ਟਾਈਮ ਲਾਉਂਦੀਆਂ ਨੇ, ਇਹ ਫਿਰ ਸੁੱਕਦੀਆਂ ਨਹੀਂ ਗੀਆਂ। ਛੋਟੇ ਛੋਟੇ ਕੱਪੜੇ ਆਪਾਂ ਉੱਪਰ ਪਾਵਾਂਗੇ ਇਸ ਤਰੀਕੇ ਦੇ ਨਾਲ, ਤੇ ਵੱਡੇ ਵੱਡੇ ਪਾਵਾਂਗੇ ਆਪਾਂ ਥੱਲੇ ਕੱਪੜੇ ਜੀ। ਜਿਹੜੀਆਂ ਪੈਂਟਾਂ ਇਹ ਜਾਂ ਪਜਾਮੇ ਨੇ ਜੋ ਵੀ ਨੇ, ਹਨਾ, ਉਹ ਸਾਰੇ ਫਿਰ ਥੱਲੇ ਪੈ ਜਾਂਦੇ ਨੇ। ਤੇ ਮੈਂ ਆਪਣੀਆਂ ਜਿਹੜੀਆਂ ਲੋਅਰਾਂ ਇਹ ਵੀ ਮੈਂ ਪੁੱਠੀਆਂ ਕਰਕੇ ਪਾਉਣੀ। ਮੇਨ ਚੀਜ਼ ਕਿ ਜੇਬਾਂ ਦਾ ਕੰਮ ਹੁੰਦਾ ਗੇ ਕਿ ਜੇਬਾਂ ਸਾਡੀਆਂ ਇਹ ਹੋ ਜਾਣ, ਜਲਦੀ ਸੁੱਕਦੇ ਆ ਫਿਰ ਕੱਪੜੇ, ਇਸ ਲਈ ਆਪਾਂ ਇਹਨਾਂ ਨੂੰ ਪੁੱਠੇ ਕਰਕੇ ਹੀ ਕੱਪੜੇ ਪਾਉਣੇ ਹੁੰਦੇ ਆ ਸਾਰੇ। ਤੇ ਤੁਸੀਂ ਨਹੀਂ ਪਤਾ ਕਿਸ ਤਰੀਕੇ ਨਾਲ ਪਾਉਣੇ ਆ ਕੱਪੜੇ, ਤਾਂ ਮੈਂ ਪੁੱਠੇ ਕਰਕੇ ਕੱਪੜੇ ਪਾਉਣੀ ਹੁੰਦੀ ਹਾਂ। ਪਰ ਪੁੱਠੇ ਪਾਉਣੇ ਆ, ਗਰਮੀਆਂ ਦੇ ਵਿੱਚ ਧੁੱਪ 'ਚ ਪਾਓ ਤਾਂ ਸਿਰਫ ਦਸ ਤੋਂ ਪੰਦਰਾਂ ਮਿੰਟ ਰੱਖੋ। ਜਿਹੜੀਆਂ ਭੈਣਾਂ ਹੱਥ ਨਾਲ ਕੱਪੜੇ ਧੋਂਦੀਆਂ ਨੇ, ਸਿਰਫ ਪਾਣੀ ਨੁੱਚੜਨ ਤੱਕ, ਹਨਾ, ਕਿ ਪਾਣੀ ਨੁੱਚੜ ਜਾਵੇ ਤਾਂ ਓਨਾ ਚਿਰ ਹੀ ਤੁਸੀਂ ਕੱਪੜਿਆਂ ਨੂੰ ਰੱਖੋ। ਤੇ ਨਹੀਂ ਤਾਂ ਜ਼ਿਆਦਾਤਰ ਤਾਂ ਤੁਹਾਡੇ ਛਾਵਾਂ ਪਿੰਡਾਂ ਦੇ ਵਿੱਚ ਬਰਾਂਡੇ ਬਣੇ ਆ, ਸਟੈਂਡ ਨਹੀਂ, ਥੋੜ੍ਹੀ ਦੇਰ ਲਈ ਧੁੱਪ 'ਚ ਪਾ ਕੇ ਅੰਦਰ ਕਿਤੇ ਵੀ ਆਪਣੇ ਸੁੱਕਣੇ ਪਾ ਦਿਓ। ਤਣੀਆਂ ਬੰਨੀਆਂ ਵੱਡੇ ਵੱਡੇ ਬਰਾਂਡੇ ਹੁੰਦੀਆਂ ਨੇ। ਅੱਜ ਕੱਲ੍ਹ ਤਾਂ ਭੈਣਾਂ ਦੇ ਪਸ਼ੂਆਂ ਵਾਲੇ ਬਰਾਂਡੇ ਵੀ ਵਿਹਲੇ ਹੋ ਗਏ ਨੇ ਨਾ, ਕਈ ਭੈਣਾਂ ਤਾਂ ਪਸ਼ੂ ਨਹੀਂ ਰੱਖੇ, ਜਿਨ੍ਹਾਂ ਦੇ ਰੱਖੇ ਆ ਉਹਨਾਂ ਦੇ ਵੀ ਬਰਾਂਡੇ ਕਾਫੀ ਵੱਡੇ ਹੁੰਦੇ ਨੇ। ਜਦੋਂ ਪਸ਼ੂ ਨਹੀਂ ਰੱਖਦੀਆਂ ਭੈਣਾਂ ਤੇ ਫਿਰ ਉਹ ਬਰਾਂਡੇ ਭੈਣਾਂ ਪਸ਼ੂਆਂ ਵਾਲੇ ਵਿਹਲੇ ਆ। ਸਾਡੇ ਘਰੇ ਵੀ ਵਿਹਲੇ ਹੀ ਆ ਸੁੱਖ ਨਾਲ, ਤੂੜੀ ਵਾਲੇ ਵਿਹਲੇ, ਪਸ਼ੂਆਂ ਵਾਲੇ ਵਿਹਲੇ, ਕਿਉਂਕਿ ਭੈਣਾਂ ਕੰਮ ਕਰਕੇ ਨਹੀਂ ਰਾਜੀ ਮੇਰੇ ਵਰਗੀਆਂ, ਪਸ਼ੂਆਂ ਵੱਲ ਤਾਂ ਕੋਈ ਜਾ ਕੇ ਨਹੀਂ ਰਾਜੀ। ਕਹਿੰਦੇ ਦੁੱਧ ਸਾਨੂੰ ਪਿਓਰ ਆਵੇ ਪਰ ਪਸ਼ੂ ਨਹੀਂ ਸਾਂਭਣੇ ਅਸੀਂ, ਹਨਾ। ਇਹ ਚਿੱਟੀ ਬਨੈਣ, ਇਹਨੂੰ ਵੀ ਮੈਂ ਧੁੱਪੇ ਪਾਵਾਂਗੀ। ਇਹ ਮੈਂ ਹੱਥ ਨਾਲ ਧੋਣੀ ਸੀ, ਪਰ ਮੇਰਾ ਦਿਲ ਨਹੀਂ ਕੀਤਾ ਕਿ ਮੈਂ ਹੱਥ ਨਾਲ ਧੋਵਾਂ। ਤੇ ਕਮੀਜ਼ ਆਪਾਂ ਪਾਵਾਂਗੇ ਹੈਂਗਰਾਂ 'ਚ, ਜਗ੍ਹਾ ਤਾਂ ਬਹੁਤ ਸੀ ਇੱਥੇ, ਇਹਦੇ ਵਿੱਚ ਪਾਵਾਂਗੀ। ਪਰਲੀ ਸਾਈਡ ਤੇ ਮੈਂ ਪੱਗ ਪਾਵਾਂਗੀ। ਪੱਗਾਂ ਵੀ ਧੁੱਪੇ ਪਾਉਣੇ ਆਪਾਂ ਤਾਂ ਰੰਗ ਉੱਡ ਜਾਂਦਾ ਵਾ।
ਇਸ ਲਈ ਆਪਾਂ ਰੰਗ ਨਹੀਂ ਉੱਡਣ ਦੇਣਾ। ਤੇ ਹੈਂਗਰ ਦੇ ਵਿੱਚ ਪਾ ਦਿੱਤੇ ਕਮੀਜ਼। ਇੱਕ ਤਾਂ ਜਲਦੀ ਹਵਾ ਪੈਂਦੀ ਹੈ, ਪੱਖਾ ਛੱਡਾਂਗੇ ਆਪਾਂ ਤਾਂ ਉਸ ਤੋਂ ਬਾਅਦ ਫਿਰ ਹੋਰ ਕੱਪੜੇ ਜਗ੍ਹਾ ਵੀ ਘੱਟ ਰੋਕਦੇ ਆ ਹੈਂਗਰਾਂ 'ਚ ਪਾਈਏ, ਨਹੀਂ ਤਾਂ ਤੁਹਾਨੂੰ ਪਤਾ ਕਿੱਦਾਂ ਪਸਰ ਪਸਰ ਕੇ ਕੱਪੜੇ ਪੈਂਦੇ ਨੇ। ਇਸ ਲਈ ਮੈਂ ਹੈਂਗਰਾਂ ਦੇ ਵਿੱਚ ਪਾ ਦਿੱਤੇ, ਹਵਾ ਵੀ ਸੋਹਣੀ ਪੈ ਗਈ ਇਹਨਾਂ ਨੂੰ ਖੁੱਲ੍ਹੇ ਜਿਹੇ ਕੱਪੜਿਆਂ ਨੂੰ। ਇਹ ਆਪਾਂ ਪਾਵਾਂਗੇ ਪੱਗ ਸੁੱਕਣੀ ਪਰਲੀ ਸਾਈਡ ਨੂੰ, ਉਧਰ ਪੱਖੇ ਦੇ ਹੇਠਾਂ ਨੂੰ ਪੱਗ ਸੁੱਕ ਜਾਏਗੀ ਜਲਦੀ। ਲਓ ਜੀ, ਆਪਣੇ ਕੱਪੜੇ ਕੋਈ ਜ਼ਿਆਦਾ ਨਹੀਂ ਸੀਗੇ ਤੇ ਮੈਨੂੰ ਆਦਤ ਆ ਕਿ ਕੱਪੜੇ ਮੈਂ ਜਦੋਂ ਵੀ ਥੋੜ੍ਹੇ ਜਿਹੇ ਹੋ ਜਾਣ, ਮੈਂ ਉਸ ਟਾਈਮ ਧੋ ਲੈਣੇ ਹੁੰਦੇ ਹੈਗੇ। ਮੇਰੇ ਬੇਟੇ ਨੇ ਉੱਦਾਂ ਹੀ ਬਟਨ ਲਾ ਕੇ ਛੱਡਤੇ ਤੇ ਆਪਾਂ ਵੀ ਨਹੀਂ ਦੇਖੇ ਤੇ ਆਪਾਂ ਵੀ ਬਟਨ ਲਾਏ ਧੋਤੇ। ਚਲੋ ਕੋਈ ਗੱਲ ਨਹੀਂ, ਕੀ ਘਸ ਗਿਆ ਵਿਚਾਰਿਆਂ ਦਾ, ਹਨਾ, ਦੁਬਾਰਾ ਬਟਨ ਨਹੀਂ ਲਾਉਣੇ ਪੈਣਗੇ, ਕੰਮ ਘੱਟ ਗਿਆ ਆਪਾਂ ਨੂੰ, ਹੈ। ਆਪਾਂ ਇਹ 'ਚ ਹੀ ਪਾ ਕੇ, ਹੈਂਗਰ 'ਚ ਪਾ ਕੇ ਇੱਥੇ ਟੰਗ ਦੇਣਾ ਵਾ। ਬਲੈਕ ਕਲਰ ਮੇਰੇ ਬੇਟੇ ਨੂੰ ਪਸੰਦ, ਉਹਨੇ ਬਲੈਕ ਰੰਗ ਦਾ ਕਮੀਜ਼ ਲਿਆ ਵਾ। ਛੋਟੇ ਛੋਟੇ ਕੰਮ ਆਪਣੇ ਭੈਣਾਂ ਦੇ ਸਾਰੀਆਂ ਦੇ ਹੁੰਦੇ ਰਹਿੰਦੇ ਨੇ, ਕੰਮ ਨਹੀਂ ਨਿਬੜਦੇ ਹੁੰਦੇ ਤੇ ਕਹਿੰਦੇ ਨੇ ਜਿੰਦ ਮੁੱਕ ਜਾਂਦੀ ਆ, ਹਨਾ। ਤੋ ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਆ, ਦੁਆਵਾਂ ਕਰੋ, ਸਾਡੇ ਵੀਰ ਸਰਹੱਦਾਂ ਦੇ ਉੱਪਰ ਨੇ, ਅਸੀਂ ਆਰਾਮ ਨਾਲ ਸੌਂਦੇ ਆ, ਹਨਾ, ਅੰਦਰ ਘਰਾਂ 'ਚ ਵੜ ਜਾਂਦੇ ਆ ਜੀ, ਅੰਦਰ ਵੜ ਜਾਓ, ਅੰਦਰ ਵੜ ਜਾਓ ਕਹਿ ਕੇ ਅਸੀਂ ਅੰਦਰ ਵੜ ਜਾਂਦੇ ਹਾਂ। ਉਹ ਵਿਚਾਰਿਆਂ ਨੂੰ ਦੇਖੋ, ਹਨਾ, ਉਹਨਾਂ ਨੂੰ ਨਸੀਬ ਨਹੀਂ ਗਾ ਕਿ ਉਹ ਅੰਦਰ ਵੜ ਜਾਣ। ਇਸ ਲਈ ਮੈਂ ਕਹਿੰਦੀ ਹੁੰਦੀ ਹਾਂ ਕਿ ਸਾਰੇ ਅਰਦਾਸ ਬੇਨਤੀ ਕਰੋ ਕਿ ਸਾਡੇ ਭੈਣ ਭਰਾ ਸੁੱਖ ਸ਼ਾਂਤੀ ਨਾਲ ਆਪੋ ਆਪਣੇ ਪਰਿਵਾਰਾਂ ਦੇ ਵਿੱਚ ਹਾਜ਼ਰ ਹੋਣ। ਤਾਂ ਆਪਾਂ ਤੌਲੀਏ ਪਾਵਾਂਗੇ ਬਾਹਰ, ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਅਗਲਾ ਕੰਮ ਕੀ ਕਰ ਰਹੇ ਹੈਗੇ। ਹੁਣ ਆਪਾਂ ਆ ਗਏ ਹਾਂ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆ ਗਏ। ਕਿਚਨ ਦੇ ਮੇਰੇ ਥੋੜ੍ਹੇ ਜਿਹੇ ਭਾਂਡੇ ਸੀ, ਅੱਜ ਮੇਰੇ ਹਸਬੈਂਡ ਬਾਹਰ ਨੇ ਕਿਤੇ ਤੇ ਮੇਰਾ ਕੱਲੀ ਦਾ ਬ੍ਰੇਕਫਾਸਟ ਸੀਗਾ। ਬ੍ਰੇਕਫਾਸਟ ਵਿੱਚ ਮੈਂ ਜ਼ਿਆਦਾ ਵੀ ਕੁਛ ਵੀ ਇਸਤੇਮਾਲ ਨਹੀਂ ਕੀਤਾ, ਸਿਰਫ ਇੱਕ ਆਲੂ ਵਾਲਾ ਪਰੌਂਠਾ ਖਾਧਾ। ਮੈਨੂੰ ਆਲੂ ਵਾਲਾ ਪਰੌਂਠਾ ਦਹੀਂ ਨਾਲ ਨਹੀਂ ਸਵਾਦ ਲੱਗਦਾ ਜਿੰਨਾ ਕਿ ਮੈਨੂੰ ਮਲਾਈ ਨਾਲ ਸਵਾਦ ਲੱਗਦਾ। ਤੋ ਫਿਰ ਆਪਾਂ ਆਪਦੇ ਭਾਂਡੇ ਸੀ ਦੋ ਧੋ ਕੇ ਵਿਹਲੇ ਕਰੀਏ, ਜਾਂ ਮੈਨੂੰ ਮਲਾਈ ਨਾਲ ਤਾਂ ਬਹੁਤ ਟੇਸਟ ਲੱਗਦਾ। ਤੁਸੀਂ ਵੀ ਕਦੀ ਖਾ ਕੇ ਦੇਖੋ ਮਲਾਈ ਨਾਲ, ਦੇਸੀ ਘਿਓ ਨਾਲ ਜ਼ਿਆਦਾ ਮੈਨੂੰ ਮਲਾਈ ਚੰਗੀ ਲੱਗਦੀ, ਬੜਾ ਮਜ਼ਾ ਆਉਂਦਾ ਜਦੋਂ ਆਪਾਂ ਮਲਾਈ ਖਾਂਦੇ ਹੈਗੇ, ਹਨਾ। ਤੇ ਫਿਰ ਉਹ ਮੈਂ ਕਿਹਾ ਚਲੋ ਮਲਾਈ ਮੈਂ ਕਿਹਾ ਦੋ ਭਾਂਡੇ ਧੋ ਲੈਂਦੇ ਹਾਂ। ਝਾੜੂ ਪੋਚੇ ਵਾਲਾ ਆਪਣੇ ਝਾੜੂ ਪੋਚੇ ਦਾ ਕੰਮ ਨਿਬੇੜ ਗਿਆ ਤੇ ਆਪਾਂ ਸੋਚਿਆ ਕਿ ਚਲੋ ਸੈਲਫ ਦਾ ਕੰਮ ਥੋੜ੍ਹਾ ਜਿਹਾ ਰਹਿ ਗਿਆ ਕਿਚਨ ਦਾ, ਇਹ ਆਪਣੇ ਜੋਗਾ ਤੇ ਆਪਾਂ ਇਹਨੂੰ ਇਹ ਭਾਂਡੇ ਕਰ ਲੈਂਦੇ ਆਂਗੇ। ਇਹ ਭਾਂਡੇ ਸੁੱਕੇ ਨੇ, ਆਪਾਂ ਥੋੜ੍ਹੇ ਰੱਖ ਦਿੰਦੇ ਹਾਂ ਇੱਧਰ। ਮੇਰੇ ਕੋਲ ਡਿਨਰ ਸੈੱਟ ਦੀਆਂ ਕਾਫੀ ਤਰ੍ਹਾਂ ਦੇ ਡਿਨਰ ਸੈੱਟ ਸੀ, ਜੋ ਇਹ ਧੋ ਰਹੀ ਸੀ ਮੈਂ ਪਲੇਟ ਤੇ, ਮੈਂ ਨਾਲ ਦਾ ਟੁੱਟ ਗਿਆ ਸਾਰਾ ਤਕਰੀਬਨ ਜੋ ਮੈਂ ਧੋਣ ਲੱਗੀ। ਇਹ ਵਾਲਾ ਇਹਦਾ ਮੈਂ ਸਬਜ਼ੀ ਸੁਬਜ਼ੀ ਕੱਟਣ ਨੂੰ ਰੱਖ ਲਿਆ, ਪਰ ਮੇਰਾ ਸਿੱਟਣ ਨੂੰ ਜੀਅ ਨਹੀਂ ਕਰਦਾ ਹੈਗਾ। ਇਹ ਵਾਲਾ, ਇਹਦੇ ਨਾਲ ਦੀ ਵੀ ਦੋ ਪਲੇਟਾਂ ਮੇਥੋਂ ਲਈ ਚੜ੍ਹ ਗਈਆਂ।
ਉਹਦਾ ਭਾਂਡਾ ਬਹੁਤ ਟੁੱਟਦਾ, ਪਤਾ ਨਹੀਂ ਕਿਉਂ। ਇਸ ਲਈ ਮੈਂ ਜ਼ਿਆਦਾ ਭਾਂਡੇ ਸਟੀਲ ਦਿਆਂ ਦੀ ਵਰਤੋਂ ਕਰਦੀ ਹਾਂ ਕਿ ਸਟੀਲ ਦੇ ਭਾਂਡੇ ਡਿੱਗਣਗੇ, ਖੜਕਾ ਹੀ ਹੋਊਗਾ ਇੱਕ ਮਿੰਟ, ਹੋਰ ਤਾਂ ਕੁਛ ਨਹੀਂ ਹੋਣਾ ਹੈ ਨਾ। ਖੜਕਾ ਹੋਏਗਾ ਤਾਂ ਫਿਰ ਚਲੋ ਜੀ ਕੋਈ ਗੱਲ ਨਹੀਂ, ਪਰ ਕਮ ਸੇ ਕਮ ਭਾਂਡਾ ਤਾਂ ਨਹੀਂ ਟੁੱਟੇਗਾ ਆਪਾਂ ਤੋਂ। ਟੁੱਟਦੇ ਬਹੁਤ ਨੇ ਮੇਰੇ ਤੋਂ ਭਾਂਡੇ, ਪਤਾ ਨਹੀਂ ਕਿਉਂ। ਤੁਸੀਂ ਦੱਸਿਓ, ਤੁਹਾਡੇ ਤੋਂ ਵੀ ਟੁੱਟਦੇ ਭਾਂਡੇ? ਤੇ ਮੈਂ ਸਟੀਲ ਦੇ ਭਾਂਡਿਆਂ ਦਾ ਜ਼ਿਆਦਾ ਇਸਤੇਮਾਲ ਕਰਦੀ ਹਾਂ। ਚੀਨੀ ਦੇ ਤਾਂ ਸੈੱਟ ਸੀ ਮੇਰੇ ਕੋਲ, ਜਿਹਦੇ ਵਿੱਚ ਦੋ ਕੁ ਪਲੇਟਾਂ ਹੀ ਰਹਿ ਗਈਆਂ, ਉਹ ਦੋ ਕੀ ਕੌਲੀਆਂ ਰਹਿ ਗਈਆਂ ਨੇ ਬਸ। ਪਤਾ ਨਹੀਂ ਕਿਉਂ ਇੰਨਾ ਟੁੱਟਦਾ ਵਾ ਮੇਰੇ ਤੋਂ। ਕਈ ਵਾਰੀ ਮੈਨੂੰ ਕਹਿੰਦੇ ਤੇਰੀ ਅਣਗਹਿਲੀ ਹੈ ਨਾ ਤਾਂ ਟੁੱਟਦਾ ਵਾ। ਮੈਂ ਕਹਿੰਦੀ ਅਣਗਹਿਲੀ ਨਹੀਂ, ਮੈਨੂੰ ਖੁਦ ਨਹੀਂ ਪਤਾ ਗਾ ਕਿ ਕਿਉਂ ਟੁੱਟ ਰਿਹਾ ਇਹ, ਹੈ ਨਾ। ਆਪਾਂ ਆਪਦੀ ਪਤੀਲੀ ਧੋ ਲਈਏ, ਦੁੱਧ ਗਰਮ ਕਰ ਲਿਆ, ਇਹਦੇ ਵਿੱਚ ਬਣਾ ਕੇ ਪੀਵਾਂਗੇ ਚਾਹ ਆਪਾਂ। ਚਾਹ ਨੂੰ ਮੇਰਾ ਇਸ ਵੇਲੇ ਬਹੁਤ ਦਿਲ ਕਰਦਾ, ਪਹਿਲਾਂ ਨਹੀਂ ਸੀ ਮੈਂ ਪੀਂਦੀ ਹੁੰਦੀ, ਪਰ ਹੁਣ ਤਾਂ ਮੇਰਾ ਬਹੁਤ ਦਿਲ ਕਰਦਾ ਕਿ ਮੈਂ ਚਾਹ ਪੀਵਾਂ। ਜਿਵੇਂ ਕਹਿੰਦੇ ਹੁੰਦੇ ਆ ਇਨਸਾਨ ਦਾ ਅੰਜਾਲ ਪੂਰਾ ਹੁੰਦਾ ਨਾ, ਉਦੋਂ ਸਾਰੀਆਂ ਉਹਨਾਂ ਚੀਜ਼ਾਂ ਨੂੰ ਜੀਅ ਕਰਦਾ। ਮੈਨੂੰ ਵੀ ਇਹੀ ਲੱਗ ਰਿਹਾ ਕਿ ਮੇਰਾ ਵੀ ਅੰਜਾਲ ਪੂਰਾ ਹੀ ਹੋ ਗਿਆ, ਜਿਹੜਾ ਮੇਰਾ ਇੰਨਾ ਦਿਲ ਕਰਦਾ ਵਾ, ਹਨਾ। ਤੇ ਬੇਟਾ ਮੇਰਾ ਕਹਿੰਦਾ ਹੁੰਦਾ ਕੋਲਡ ਕੌਫੀ ਪੀਓ। ਕੋਲਡ ਕੌਫੀ ਮੈਂ ਸ਼ਾਮ ਨੂੰ ਪੀਂਦੀ ਹਾਂ। ਚਲੋ ਜੀ, ਆਪਣਾ ਕਿਚਨ ਵਾਲਾ ਕੰਮ ਵੀ ਸਮਝੋ ਖਤਮ ਹੋ ਗਿਆ, ਸਾਰਾ ਕਰ ਲਿਆ ਆਪਾਂ ਨੇ। ਪਾਣੀ ਦੀ ਘੱਟ ਤੋਂ ਘੱਟ ਵਰਤੋਂ ਕਰੋ। ਜਦੋਂ ਆਪਾਂ ਭਾਂਡੇ ਧੋਨੇ ਆ ਨਾ, ਆਪਾਂ ਨੂੰ ਆਮ ਹੀ ਆਦਤ ਆ, ਆਪਾਂ ਛੱਡੀ ਰੱਖਦੇ ਆ ਨਾ। ਮੈਨੂੰ ਵੀ ਆਦਤ ਹੈਗੀ, ਪਰ ਮੈਂ ਫਿਰ ਕਦੇ ਯਾਦ ਆਉਂਦਾ ਕਿ ਨਹੀਂ, ਪਾਣੀ ਦੀ ਵਰਤੋਂ ਸਾਡੇ ਲਈ ਬਹੁਤ ਬਚਾਉਣ ਦੀ ਜ਼ਰੂਰਤ ਵਾ ਸਾਨੂੰ, ਤੇ ਅਸੀਂ ਇਹਨੂੰ ਬਚਾ ਕੇ ਰੱਖੀਏ। ਤਾਂ ਮੈਂ ਫਿਰ ਬੰਦ ਕਰ ਦਿੰਦੀ ਹੁੰਦੀ ਹਾਂ। ਮੈਂ ਕੋਲਡ ਕਾਫੀ ਬਣਾਉਂਦੀ ਹੁੰਦੀ ਹਾਂ ਇਹਦੇ ਵਿੱਚ, ਤੁਹਾਨੂੰ ਦੱਸ ਰਹੀ ਆ ਨਾ। ਤੇ ਕਿਉਂਕਿ ਇਹ ਮੇਰਾ ਬੇਟਾ ਲੈ ਕੇ ਆਇਆ ਸੀਗਾ, ਜਲੰਧਰ ਤੋਂ ਲਈ ਸੀ ਉਹਨੇ ਕੋਲਡ ਕਾਫੀ ਦੀ, ਤੇ ਉਹ ਰੱਖ ਗਿਆ। ਮੈਂ ਕਿਹਾ ਸੀ ਨਾਲ ਲੈ ਜਾ, ਬੋਲਦਾ ਨਹੀਂ ਨਾਲ ਨਹੀਂ ਲਿਜਾਣੀ, ਇਹਨੂੰ ਮੈਂ ਇੱਥੇ ਰੱਖ ਜਾਣਾ ਵਾ। ਆਪਾਂ ਇਹਨੂੰ ਉੱਥੇ ਭਾਂਡੇ ਧਰਦੀ ਹਾਂ, ਕਿਉਂਕਿ ਸੁੱਕੇ ਭਾਂਡੇ ਧਰ ਲਏ ਆਪਾਂ ਨੇ। ਇਹਦਾ ਢੱਕਣ ਤੇ ਇਹ ਵਾਲਾ ਦੇਖੋ ਜਿਹੜਾ ਮੈਂ ਲੈ ਕੇ ਆਈ ਸੀ, ਇਹ ਸਾਰੀ ਜਿਹੜੀ ਆਪਾਂ ਵਿਚਾਰੇ ਨੂੰ ਜਲਾਉਣੇ ਤੇ ਕਾਲਾ ਹੋ ਜਾਂਦਾ। ਇਹਦੀ ਵੀ ਧੁਲਾਈ ਹੁਣ ਇੱਥੇ ਹੀ ਹੋਣੀ ਹੈਗੀ, ਮਾਂਜ ਦਿਆਂਗੇ ਆਪਾਂ, ਪਰ ਫਿਰ ਵੀ ਹਨਾ ਪੱਕ ਤਾਂ ਜਾਂਦਾ ਹੀ ਹੈਗਾ ਕਾਲਾ ਦਾਗ। ਆਪਾਂ ਹਰ ਵਾਰੀ ਤਾਂ ਹੈ ਨਹੀਂਗਾ ਤੇ ਗੇੜੇ ਨਾਲ ਆਪਾਂ ਇੱਥੇ ਕਰੀਏ ਸਫਾਈ, ਜਦੋਂ ਗਰਮ ਵਿਚਾਰਾ ਹੈ ਤਾਂ ਠੰਡਾ ਹੁੰਦਾ, ਉਦੋਂ ਨੂੰ ਫਿਰ ਗਰਮ ਹੋਣ ਦੀ ਤਿਆਰੀ ਹੋ ਜਾਂਦੀ ਹੈ, ਕੁਛ ਨਾ ਕੁਛ ਹੈ ਨਾ। ਤੇ ਇਹਨੂੰ ਆਪਾਂ ਸਾਫ਼ ਕਰਕੇ ਨਾ ਰੱਖ ਦਿਆਂਗੇ, ਕੁਛ ਤਾਂ ਫਰਕ ਪੈਂਦਾ ਹੀ ਆ। ਜ਼ਿਆਦਾ ਕਾਲੇ ਨਾਲ ਲੱਗਣ ਨਾਲ ਮੇਰੇ ਹਸਬੈਂਡ ਨੂੰ ਬਹੁਤ ਭੈੜਾ ਲੱਗਦਾ ਹੈ, ਉਹਨਾਂ ਨੂੰ ਨਹੀਂ ਚੰਗਾ ਲੱਗਦਾ ਹੈਗਾ। ਉਹ ਕਹਿੰਦੇ ਮੈਨੂੰ ਨਹੀਂ ਚੰਗਾ ਲੱਗਦਾ ਵਾ, ਪਰ ਮੈਨੂੰ ਚੰਗਾ ਲੱਗਦਾ ਹੈ, ਕਿਉਂਕਿ ਆਪਾਂ ਨੇ ਕੰਮ ਕਰਨਾ ਹੁੰਦਾ ਚੁੱਲ੍ਹੇ 'ਤੇ, ਬੰਦਿਆਂ ਨੂੰ ਕੀ ਪਤਾ ਹੁੰਦਾ ਕੰਮ ਕਰਨਾ। ਗੈਸ ਦੇ ਉੱਪਰ ਕੰਮ, ਗੈਸ ਦੀ ਬਚਤ ਹੁੰਦੀ ਹੈ ਇਹਦੇ ਨਾਲ। ਇਹਨੂੰ ਮੈਂ ਸਾਫ਼ ਕਰਕੇ ਹੁਣ ਥੋੜ੍ਹੀ ਦੇਰ ਲਈ ਸੁੱਕਣਾ ਧਰ ਦਿਆਂਗੀ, ਜਿੰਨਾ ਕੁ ਆਪਾਂ ਤੋਂ ਸਾਫ਼ ਹੋਏਗਾ ਰਗੜ ਕੇ ਇਹ। ਤੇ ਬਹੁਤ ਅੱਛੀ ਚੀਜ਼ ਆ, ਤੁਸੀਂ ਵੀ ਲਿਆਓ ਆਪਣੇ ਘਰ ਦੇ ਵਿੱਚ, ਮੈਂ ਤਾਂ ਇਹੀ ਸਲਾਹ ਦਿੰਦੀ ਹਾਂ। ਜਿਹੜੇ ਜ਼ਿਆਦਾ ਗੈਸ ਵਰਤਦੀਆਂ ਭੈਣਾਂ, ਉਹਨਾਂ ਦੇ ਫਾਇਦੇਮੰਦ ਆ। ਜੇ ਚੁਕੰਦੀ ਚਾਹ ਹੁੰਦੀ ਫਿਰ ਵੀ ਫਾਇਦਾ ਤਾਂ ਗੈਸ ਦਾ ਹੁੰਦਾ ਹੀ ਹੁੰਦਾ ਚੀਜ਼ ਦਾ, ਹਨਾ।
ਚਲੋ ਜੀ, ਆਪਣਾ ਇੰਨਾ ਕੁ ਕੰਮ ਸੀਗਾ, ਆਪਾਂ ਨੇ ਕਰ ਲਿਆ। ਸਰਫ ਕਰ ਦੇਣੀ ਹੈ ਸਾਫ਼ ਤੇ ਫਿਰ ਦੇਖਦੇ ਹਾਂ ਆਪਾਂ ਦਾਲ ਸਬਜ਼ੀ ਬਣਾਉਣ ਦਾ, ਕੀ ਦਾਲ ਸਬਜ਼ੀ ਬਣੇਗੀ। ਪਹਿਲਾਂ ਤਾਂ ਮੈਂ ਦਾਲ ਸਬਜ਼ੀ ਦਾ ਪਹਿਲਾਂ ਚਾਹ ਬਣਾ ਕੇ ਪੀਵਾਂਗੀ। ਮੇਰੀ ਬੜੀ ਜਾਨ ਨਿਕਲ ਰਹੀ ਹੈ ਚਾਹ। ਕਦੇ ਨਹੀਂ ਹੁੰਦਾ ਸੀ, ਪਰ ਹੁਣ ਹੋਣ ਲੱਗ ਗਿਆ ਮੈਨੂੰ ਕਿ ਮੈਨੂੰ ਚਾਹ ਜ਼ਰੂਰ ਚਾਹੀਦੀ ਹੈਗੀ। ਤੋ ਬਸ ਛੋਟੇ ਛੋਟੇ ਕੰਮ, ਛੋਟੀਆਂ ਛੋਟੀਆਂ ਚੀਜ਼ਾਂ ਆਪਣੀਆਂ ਹੁੰਦੀਆਂ ਰਹਿੰਦੀਆਂ ਨੇ। ਆਪਾਂ ਇੱਧਰ ਨੂੰ ਆ ਗਏ ਹਾਂ ਹੁਣ। ਤੇ ਆਪਾਂ ਸਰਫ ਕਰ ਦਿਆਂਗੇ ਸਾਫ਼। ਇਹਦੇ ਵਿੱਚ ਵੀ ਕੋਈ ਚੀਜ਼ੀ ਸੀ ਜਿਹੜੀ ਮੈਂ ਖਾ ਗਈ। ਤੋ ਚਲੋ ਜੀ, ਆਪਣਾ ਕੰਮ ਖਤਮ ਆ ਕਿਚਨ ਦਾ। ਤਾਂ ਸਮਝੋ ਹਨਾ, ਸਬਜ਼ੀ ਬਣਾਉਣੀ ਆ, ਦੁਪਹਿਰ ਦੇ ਲੰਚ ਦੀ ਤਿਆਰੀ, ਸਬਜ਼ੀ ਬਣ ਜਾਏਗੀ ਤਾਂ ਮੇਰਾ ਕੰਮ ਫਰੀ ਆ, ਮੈਂ ਬਿਲਕੁਲ ਫਿਰ ਫਰੀ ਹਾਂ। ਫਰੀ ਨਹੀਂ ਹੋਵਾਂਗੀ, ਕੁਛ ਨਾ ਕੁਛ ਤਾਂ ਜ਼ਰੂਰ ਕਰਾਂਗੇ। ਸਾਰੇ ਅਰਦਾਸ ਕਰੋ ਕਿ ਸਾਡੇ ਦੇਸ਼ ਵੀਰਾਂ ਲਈ, ਕਿ ਜੋ ਸਰਹੱਦ ਤੇ ਬੈਠੇ ਨੇ ਉਹਨਾਂ ਲਈ ਅਰਦਾਸ ਕਰੀਏ ਕਿ ਸਾਰੇ ਤੰਦਰੁਸਤ, ਸੁੱਖ ਸ਼ਾਂਤੀ ਨਾਲ ਆਪੋ ਆਪਣੇ ਘਰਾਂ ਦੇ ਵਿੱਚ ਆਉਣ। ਪਰਮਾਤਮਾ ਸਾਰਿਆਂ ਦੇ ਭੈਣ ਭਰਾਵਾਂ ਨੂੰ ਤੰਦਰੁਸਤੀ ਦੇਵੇ, ਲੰਬੀ ਉਮਰ ਦੇਵੇ, ਖੁਸ਼ੀਆਂ ਦੇਵੇ ਵਾਹਿਗੁਰੂ, ਹਨਾ। ਆਪਣੀ ਹੀ ਪਰਮਾਤਮਾ ਅੱਗੇ ਅਰਦਾਸ ਹੈ। ਤੁਸੀਂ ਵੀ ਸਾਰੇ ਰਲ ਕੇ ਅਰਦਾਸ ਕਰੋ ਕਿ ਸਾਡੇ ਦੇਸ਼ ਸੁੱਖ ਸ਼ਾਂਤੀ ਬਣੀ ਰਹੇ। ਉੱਧਰ ਵੀ ਮਾਵਾਂ ਦੇ ਪੁੱਤਰ ਆ ਤੇ ਇੱਧਰ ਵੀ ਮਾਵਾਂ ਦੇ ਪੁੱਤਰ। ਮੈਂ ਨਹੀਂ ਚਾਹੁੰਦੀ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੀ ਕਿਸੇ ਮਾਂ ਦੀ ਕੁੱਖ ਨਾ ਖਾਲੀ ਹੋਵੇ, ਕਿਸੇ ਭੈਣ ਦਾ ਭਾਈ ਨਾ ਜਾਵੇ, ਕਿਸੇ ਨਾਰ ਦਾ ਸੁਹਾਗ ਨਾ ਜਾਵੇ, ਕਿਸੇ ਬੱਚਿਆਂ ਦਾ ਬਾਪ ਨਾ ਜਾਵੇ, ਹੈ ਨਾ। ਸਾਰਿਆਂ ਨੂੰ ਆਪੋ ਆਪਣੀ ਜਗ੍ਹਾ ਤੇ ਸੁੱਖ ਸ਼ਾਂਤੀ ਮਿਲੋ। ਬਹੁਤ ਔਖੇ ਦਿਨ ਹੁੰਦੇ ਨੇ ਜਦੋਂ ਕਿਸੇ ਔਰਤ ਦਾ ਪਤੀ ਮਰਦਾ, ਉਹਨੂੰ ਸਾਰੀ ਜ਼ਿੰਦਗੀ ਸੁਣਨਾ ਪੈਂਦਾ, ਮੱਥੇ ਨਹੀਂ ਲੱਗਣਾ ਜੀ, ਇਹ ਵਿਧਵਾ, ਇਹ ਸ਼ਗਨ ਤੇ ਮੱਥੇ ਨਹੀਂ ਲੱਗਣਾ, ਉਹ ਸ਼ਗਨ ਤੇ ਮੱਥੇ ਨਹੀਂ ਲੱਗਣਾ। ਇਹ ਕਹਿ ਕੇ ਲੋਕ ਹੋਰ ਉਹਨਾਂ ਨੂੰ ਮਾਰਦੇ ਨੇ। ਪਰ ਮੈਂ ਬੇਨਤੀ ਕਰਦੀ ਹਾਂ, ਅਰਦਾਸ ਕਰੋ ਵਾਹਿਗੁਰੂ ਅੱਗੇ ਕਿ ਸਾਡੇ ਭੈਣ ਭਰਾ ਸਾਰੇ ਸੁੱਖ ਸ਼ਾਂਤੀ ਨਾਲ ਆਪੋ ਆਪਣੇ ਘਰਾਂ 'ਚ, ਸਾਡੇ ਬੱਚੇ, ਸਾਡੇ ਵੀਰ ਜੋ ਗਏ ਸਰਹੱਦਾਂ ਤੇ, ਸਾਰੇ ਆਪੋ ਆਪਣੇ ਘਰਾਂ 'ਚ ਆਉਣ। ਧੰਨਵਾਦ, ਮਿਹਰਬਾਨੀ। ਮੇਰੇ ਚੈਨਲ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਫਿਰ ਮੈਂ ਕਹਿੰਦੀ ਹਾਂ ਕਿ ਅਰਦਾਸ ਕਰੋ ਉਸ ਵਾਹਿਗੁਰੂ ਅਕਾਲ ਪੁਰਖ ਅੱਗੇ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਭੈਣ ਭਰਾਵਾਂ ਦੇ ਵਸਦੇ ਰਸਦੇ ਘਰ ਰਹਿਣ, ਖੁਸ਼ ਰਹਿਣ, ਸੁੱਖ ਰਹਿਣ, ਖੁਸ਼ ਰਹੋ, ਤੁਸੀਂ ਵੀ ਖੁਸ਼ ਰਹੋ। ਜੀ। ਪਰ ਆਪਾਂ ਤੁਰਿਆ ਆਈਏ ਹੁਣ, ਤੁਰ ਗਿਆ। ਮੈਂ ਤਾਂ ਉੱਥੇ ਬਾਥਰੂਮ ਜਾਣਾ।
ਹੋ ਜਾਂਦਾ ਕੋਈ ਜਦ ਵੈਸੇ।
ਸਫਾ। ਹਾਂ।